ਫਰੀਦਕੋਟ ਦੇ ਪਿੰਡ ਸਿੱਧਵਾਂ ਦੇ ਵਿੱਚ ਕੀਤਾ ਗਿਆ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਵੱਲੋਂ ਅਰਥੀ ਫੂਕ ਮੁਜ਼ਾਹਰਾ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਫਰੀਦਕੋਟ ਦੇ ਪਿੰਡ ਸਿੱਧਵਾਂ ਦੀਆਂ ਤਸਵੀਰਾਂ, ਜਿੱਥੇ ਕਿ ਸਰਦਾਰ ਕੁਲਤਾਰ ਸਿੰਘ ਸਿੱਧਵਾਂ, ਜੋ ਕਿ ਵਿਧਾਨ ਸਭਾ ਸਪੀਕਰ ਹਨ, ਉਹਨਾਂ ਦੇ ਘਰ ਦੇ ਬਾਹਰ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਵੱਲੋਂ ਇਹ ਧਰਨਾ ਲਾਇਆ ਗਿਆ, ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਅਤੇ ਸਰਕਾਰ ਤੇ ਦੋਸ਼ ਲਗਾਏ ਗਏ। ਉਹਨਾਂ ਨੇ ਕਿਹਾ ਕਿ ਜੋ ਸਰਕਾਰ ਹੈ, ਉਸਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਉਹਨਾਂ ਨੇ ਦੋ ਇਹ ਵੀ ਦੋਸ਼ ਲਗਾਇਆ ਕਿ ਸਰਕਾਰ ਨੇ ਸਰਕਾਰ ਕਰਨ- ਬਣਨ ਤੋਂ ਪਹਿਲਾਂ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਪੁਰਾਣੀ ਪੈਨਸ਼ਨ ਨੂੰ ਲਾਗੂ ਕਰ ਦਿਆਂਗੇ, ਪਰ ਅਜੇ ਤੱਕ ਵੀ ਪੁਰਾਣੀ ਪੈਨਸ਼ਨ ਨੂੰ ਲਾਗੂ ਨਹੀਂ ਕੀਤਾ ਗਿਆ ਅਤੇ ਨਾ ਹੀ ਸਾਡੀ ਕੋਈ ਸੁਣਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਸਰਕਾਰ ਤੇ ਇੱਕ ਹੋਰ ਦੋਸ਼ ਲਾਇਆ ਹੈ ਕਿ ਜਦੋਂ ਹਿਮਾਚਲ ਦੀ ਇਲੈਕਸ਼ਨ ਸੀ, ਉਦੋਂ ਸਾਨੂੰ ਇੱਕ ਨੋਟੀਫਿਕੇਸ਼ਨ ਜ਼ਰੂਰ ਜਾਰੀ ਕੀਤਾ ਗਿਆ ਸੀ, ਪਰ ਉਸ ਬਾਅਦ ਵਿੱਚ ਉਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ ਅਤੇ ਨਾ ਹੀ ਅਜੇ ਤੱਕ ਸਾਨੂੰ ਕੋਈ ਪੈਨਸ਼ਨ, ਪੁਰਾਣੀ ਪੈਨਸ਼ਨ ਲਾਗੂ ਕੀਤੀ ਗਈ ਹੈ। ਇਸ ਨੂੰ ਲੈ ਕੇ ਰੋਸ ਕੀਤਾ ਗਿਆ ਹੈ ਟੀਚਰ ਯੂਨੀਅਨ ਦੇ ਵੱਲੋਂ ਅਤੇ ਇਸ ਰੋਸ ਦੇ ਵਜੋਂ ਹੀ ਉਹਨਾਂ ਨੇ ਕੁਲਤਾਰ ਸਿੰਘ ਸੰਧਵਾਂ, ਜੋ ਵਿਧਾਨ ਸਭਾ ਸਪੀਕਰ ਹਨ, ਉਹਨਾਂ ਦੇ ਘਰ ਦੇ ਬਾਹਰ ਅਰਥੀ ਫੂਕ ਮੁਜ਼ਾਹਰਾ ਕੀਤਾ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਸਾਡੀਆਂ ਮੰਗਾਂ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਣਾ ਹੈ ਅਤੇ ਇਸ ਯੂਨੀਅਨ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਕਿਹਾ ਕਿ ਜੇਕਰ ਜੇ ਸਾਡੀਆਂ ਮੰਗਾਂ ਇਹ ਨਹੀਂ ਮੰਨੀਆਂ ਗਈਆਂ ਤੇ ਇਹ ਰੋਸ ਮੁਜ਼ਾਹਰੇ ਇੱਦਾਂ ਹੀ ਚੱਲਦੇ ਰਹਿਣ ਅਤੇ ਸਗੋਂ ਹੋਰ ਇਸ ਦੇ ਵਿੱਚ ਵਾਧਾ ਕੀਤਾ ਜਾਵੇਗਾ।
ਬਹਾਲ ਕਰੋ। ਝੂਠਾ ਮੁੱਖ ਮੰਤਰੀ ਮੁਰਦਾਬਾਦ! ਝੂਠਾ ਮੁੱਖ ਮੰਤਰੀ ਮੁਰਦਾਬਾਦ!
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ ਫਰੀਦਕੋਟ।
ਅੱਜ ਜਿਹੜਾ ਧਰਨਾ ਦਿੱਤਾ, ਕਿਸ ਕਾਰਨ ਦਿੱਤਾ?
ਦੇਖੋ ਜੀ, ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਆਈ ਹੈ, ਲੋਕਾਂ ਨਾਲ ਬਹੁਤ ਵੱਡੇ ਵਾਅਦੇ ਕੀਤੇ ਇਹਨਾਂ ਨੇ, ਵੀ ਜਿਹੜੀਆਂ ਗੱਲਾਂ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ। ਪਿਛਲੀਆਂ ਸਰਕਾਰਾਂ ਨੂੰ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਭੰਡਿਆ ਤੇ ਨਵੀਆਂ ਗੱਲਾਂ ਲੋਕਾਂ ਨਾਲ ਨਵੇਂ ਵਾਅਦੇ ਕਰਕੇ ਸਰਕਾਰ ਆਈ। ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਔਰ ਵੱਡੀ ਗਿਣਤੀ ਦੇ ਵਿੱਚ, ਮੈਂ ਸੋਚਦਾ ਆਜ਼ਾਦੀ ਤੋਂ ਬਾਅਦ ਵੀ ਏਡੀ ਵੱਡੀ ਗਿਣਤੀ 'ਚ ਇੱਕ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੈ, ਉਹ ਇਹਨਾਂ ਦੇ ਇਹਨਾਂ ਦੀ ਸਰਕਾਰ ਬਣੀ ਤੇ ਪਰ ਲੋਕਾਂ ਨਾਲ ਧੋਖਾ ਹੋਇਆ। ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਪੁਰਾਣੀ ਪੈਨਸ਼ਨ ਨੋਟਿਸ, ਇਹਨਾਂ ਦਾ ਜਿਹੜਾ ਮੈਨੀਫੈਸਟੋ ਸੀ, ਉਹਦੇ ਵਿੱਚ ਬਹੁਤ ਮੋਟੇ ਅੱਖਰਾਂ ਦੇ ਵਿੱਚ ਲਿਖਿਆ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਆਉਂਦੇ ਹੀ ਲਾਗੂ ਕਰ ਦਿਆਂਗੇ। ਤੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਹਿਮਾਚਲ ਪ੍ਰਦੇਸ਼ ਤੇ ਗੁਜਰਾਤ ਦੇ ਵਿੱਚ ਇਲੈਕਸ਼ਨ ਚੱਲ ਰਹੇ ਸੀ ਵਿਧਾਨ ਸਭਾਵਾਂ ਦੇ, ਤਾਂ ਇੱਥੇ ਇੱਕ ਝੂਠਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵੀ ਪੁਰਾਣੀ ਪੈਨਸ਼ਨ ਅਸੀਂ ਅ, ਪੰਜਾਬ ਦੇ ਮੁਲਾਜ਼ਮਾਂ ਨੂੰ ਦੇਤੀ, ਤੇ ਉਹਦਾ ਵੱਡੇ ਪੱਧਰ ਤੇ ਹਿਮਾਚਲ ਤੇ ਗੁਜਰਾਤ ਦੇ ਵਿੱਚ ਉਹਨਾਂ ਨੇ ਪ੍ਰਚਾਰ ਕੀਤਾ ਤੇ ਅਸੀਂ ਪ- ਤੁਹਾਡੇ ਕੋਲੇ ਵੀ ਇੱਥੇ ਲਾਗੂ ਕਰਾਂਗੇ, ਪਰ ਸਾ- ਉਹ ਜਿਹੜੇ ਪੁਰਾ- ਜੋ ਨੋਟੀਫਿਕੇਸ਼ਨ ਝੂਠਾ ਨਿਕਲਿਆ ਤੇ ਉੱਥੇ ਫਿਰ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਨਹੀਂ ਕੀਤਾ, ਕਿਉਂਕਿ ਉਦੋਂ ਤੱਕ ਉਹਨਾਂ ਦਾ ਚਿਹਰਾ ਜਿਹੜਾ ਬੇਨਕਾਬ ਹੋ ਚੁੱਕਿਆ ਸੀਗਾ। ਸਾਡੀ ਮੰਗ ਹੈ, ਮੁਲਾਜ਼ਮ ਜਿਹੜੇ ਅੱਜ ਆਪਦਾ ਹੱਕ ਮੰਗਣ ਆਏ ਆ, ਪੁਰਾਣੀ ਪੈਨਸ਼ਨ ਜਿਹੜੀ ਇਕਹੱਤਰਾਂ ਬਹੱਤਰਾਂ ਤੋਂ ਪਹਿਲਾਂ ਚੱਲਦੀ ਆ ਰਹੀ ਆ, ਇੱਕ ਪਬਲਿਕ ਪਬਲਿਕ ਨੂੰ ਇੱਕ ਸਹੂਲਤ ਸੀਗੀ ਉਹ ਕਿ ਬੁਢਾਪੇ ਵਿੱਚ ਉਹਦਾ ਸਹਾਰਾ ਬਣਦੀ ਸੀ ਉਹ, ਤਾਂ ਉਹ ਜਿਹੜੀ ਸਰਕਾਰਾਂ ਭਲਾ ਭਾਰਤ ਪੱਧਰ ਦੀ ਉਹ ਖੋਹੀ ਗਈ ਆ, ਪਰ ਜਿਹੜੀਆਂ ਸਟੇਟਾਂ ਹੁੰਦੀਆਂ ਉਹ ਇੰਡੀਪੈਂਡੈਂਟ ਆ। ਸਟੇਟਾਂ ਆਟੋਨੋਮਸ ਬੋਡੀ ਆਪਦੇ ਆਪਦੇ ਸਾਧਨ ਆਪ ਪੈਦਾ ਕਰਕੇ ਇਹ ਕਰ ਸਕਦੇ ਆ। ਕੇਜਰੀਵਾਲ ਕਹਿੰਦਾ ਸੀ ਤੇ ਭਗਵੰਤ ਮਾਨ ਕਹਿੰਦੇ ਕਿ ਸਰਕਾਰਾਂ ਦੇ ਖਜ਼ਾਨੇ ਵੀ ਖਾਲੀ ਹੋਏ ਆ, ਤੇ ਹੁਣ ਜਿਹੜੇ ਖਾਲੀ ਪੀਪੇ ਖੜਕਾ ਰਹੇ ਆ, ਇਹ ਵੀ ਰਵਾਇਤੀ ਸਰਕਾਰਾਂ ਵਾਂਗੂ ਹੀ ਲੋਕਾਂ ਨਾਲ ਬਿਹੇਵ ਕਰ ਰਹੇ, ਪਰ ਲੋਕ ਫਿਰ ਮਾਫ ਨਹੀਂ ਕਰਦੇ ਹੁੰਦੇ, ਲੋਕ ਫਿਰ ਸੱਟ ਲੈਂਦੇ ਹੁੰਦੇ ਥੱਲੇ। ਤੇ ਅਸੀਂ ਅੱਜ ਕਰਤਾਰ ਸਿੰਘ ਸੰਧਵਾਂ ਨੂੰ ਇਹੀ ਕਹਿਣ ਆਏ ਆ ਤੇ ਵੀ ਫਿਰ ਤੁਸੀਂ ਜੇ ਝੂਠ ਬੋਲ ਕੇ ਤੁਸੀਂ ਇਹਨਾਂ ਕੁਰਸੀਆਂ ਤੇ ਲਗਾਤਾਰ ਬੈਠ ਨਹੀਂ ਸਕਦੇ, ਲੋਕ ਤੁਹਾਨੂੰ ਕੁਰਸੀਆਂ ਤੋਂ ਲਾਹ ਦੇਣਗੇ।
ਮੇਰਾ ਨਾਮ ਗਗਨ ਪਾਵਾ ਹੈ ਜੀ, ਮੈਂ ਜ਼ਿਲ੍ਹਾ ਸਕੱਤਰ ਹਾਂ ਡੀਟੀਐਫ ਫਰੀਦਕੋਟ। ਅੱਜ ਡੀਟੀਐਫ ਦੇ ਸੱਦੇ ਦੇ ਉੱਤੇ ਸਾਰੇ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲੈ ਕੇ ਅਰਥੀ ਫੂਕ ਮੁਜ਼ਾਹਰਾ ਕੀਤੇ ਜਾ ਰਹੇ ਤੇ ਝੂਠਾ ਨੋਟੀਫਿਕੇਸ਼ਨ ਜਿਹੜਾ ਸਰਕਾਰ ਨੇ ਕੀਤਾ ਸੀਗਾ, ਉਹ ਵਾਪਸ ਮੋੜਨ ਦੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ, ਵਿੱਤ ਕਮਿਸ਼ਨ ਦੀਆਂ ਜਿਹੜੀਆਂ ਮੰਗਾਂ ਲਾਗੂ ਕਰਨ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਹੋਰ ਪੰਜਾਬ ਨੂੰ ਰੰਗਲਾ ਬਣਾਉਣ ਦੇ ਜਿਹੜੀਆਂ ਗੱਲਾਂ ਕਰਕੇ ਗੱਦੀ ਤੇ ਬੈਠੀ ਸਰਕਾਰ ਹੈ, ਸਾਰਾ ਕੁਝ ਭੁੱਲੀ ਹੋਈ ਹੈ। ਇਹ ਉਹੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਵੀ ਅਸੀਂ ਪੰਜਾਬ 'ਚ ਕੋਈ ਧਰਨਾ ਨਹੀਂ ਲੱਗਣ ਦੇਣਾ, ਅਸੀਂ ਪੰਜਾਬ 'ਚ ਵੀਆਈਪੀ ਕਲਚਰ ਨਹੀਂ ਰਹਿਣ ਦੇਣਾ, ਅਸੀਂ ਪੰਜਾਬ ਦੇ ਵਿੱਚ ਕੋਈ ਨੌਜਵਾਨ ਬੇਰੁਜ਼ਗਾਰ ਨਹੀਂ ਰਹਿਣ ਦੇਣਾ, ਬਲਕਿ ਵਿਦੇਸ਼ਾਂ 'ਚੋਂ ਆ ਕੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ। ਨੌਜਵਾਨ ਜਿਹੜੇ ਸਿਰ ਪੰਜਾਬ ਦੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ ਰੁਜ਼ਗਾਰ ਵਾਸਤੇ, ਉਹ ਨਹੀਂ ਜਾਣਗੇ। ਪਰ ਦੂਜੇ ਪਾਸੇ ਇੱਥੇ ਕੱਚੇ ਮੁਲਾਜ਼ਮ ਆ ਜਿਹੜੇ ਲਗਾਤਾਰ ਲੜ ਰਹੇ ਆ, ਉਹਨਾਂ ਦੀ ਤਨਖਾਹ ਦੇ ਵਿੱਚ ਨਿਗੂਣਾ ਵਾਧਾ ਕੀਤਾ ਗਿਆ, ਸਗੋਂ ਦੀ ਰੈਗੂਲਰ ਨਹੀਂ ਕੀਤਾ। ਪੁਰਾਣੀ ਪੈਨਸ਼ਨ ਦਾ ਇੱਕ ਝੂਠਾ ਨੋਟੀਫਿਕੇਸ਼ਨ ਜਿਹੜਾ ਉਹ ਕਰ ਦਿੱਤਾ ਗਿਆ, ਉਹ ਜਿਹੜਾ ਕਿ ਹਜੇ ਤੱਕ ਲਾਗੂ ਨਹੀਂ ਹੋਇਆ। ਡੀਟੀਐਫ ਉਸ ਦੇ ਵਿਰੋਧ ਦੇ ਵਿੱਚ ਅੱਜ ਇੱਥੇ ਕਰਤਾਰ ਸਿੰਘ ਵਾਲੇ ਬਾਅਦ ਵਿੱਚ ਵੱਖ-ਵੱਖ ਸੂਬੇ ਦੇ ਵੱਖ-ਵੱਖ ਮੰਤਰੀਆਂ ਦੇ ਬਾਰਾਂ ਦੇ ਵਿੱਚ ਪ੍ਰੋਗਰਾਮ ਕਰਕੇ ਮੰਗ ਕਰ ਰਹੀ ਹੈ ਵੀ ਉਸ ਝੂਠੀ ਨੂੰ ਜਿਹੜਾ ਝੂਠਾ ਨੋਟੀਫਿਕੇਸ਼ਨ ਹੈ, ਉਹ ਨੋਟੀਫਿਕੇਸ਼ਨ ਨੂੰ ਰੱਦ ਜਿਹੜਾ ਵਾਪਸ ਮੋੜਿਆ, ਕਿਉਂਕਿ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰੀਏ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਈਏ। ਯੂਪੀਐਸ ਪੰਜਾਬ ਦੇ ਮੁਲਾਜ਼ਮਾਂ ਨੂੰ ਕਦੇ ਨਹੀਂ ਮਨਜ਼ੂਰ ਤੇ ਇਸ ਮਾਮਲੇ ਦੇ ਵਿੱਚ ਸਿੱਖਿਆ ਵਿਭਾਗ ਦੇ ਨਾਲ ਨਾਲ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਨਾਲ ਮਿਲ ਕੇ ਇਸ ਜਿਹੜੀ ਲੜਾਈ ਨੂੰ ਹੋਰ ਅੱਗੇ ਵਧਾਇਆ ਜਾਵੇਗਾ ਜੀ।